ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਕਿ ਪੰਜਾਬ ਦੇ ਲੋਕ ਜਿਹੜੇ ਜਾਗਰੂਕ ਹੋ ਸਕਣ, ਪੰਜਾਬ ਦੇ ਲੋਕਾਂ ਵਿੱਚ ਥੋੜ੍ਹੇ ਜਿਹੇ ਅਵੇਅਰਨੈਸ ਆ ਸਕੇ ਕਿ ਲੋਕਾਂ ਨੂੰ ਪਤਾ ਲੱਗ ਸਕੇ। ਸਾਡੇ ਬਹੁਤ ਪਹਿਲਾਂ ਜਿਹੜਾ ਕਿ ਇੱਕ ਰਿਵਾਜ ਚੱਲਦੇ ਆ ਰਹੇ ਨੇ, ਉਹਨਾਂ ਤੇ ਕਹਿੰਦੇ ਵੀ ਉਹ ਲਕੀਰ ਦੇ ਫਕੀਰ ਹੀ ਹੋਏ ਬੈਠੇ ਆ। ਬੜਾ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਪਹਿਲਾਂ, ਉਹਨਾਂ ਦੇ ਕਈਆਂ ਗੱਲਾਂ 'ਤੇ ਅੱਜ ਅਸੀਂ ਕਿਤੇ ਨਾ ਕਿਤੇ ਫਿਰ ਅਜੇ ਉਹੀ ਵਿਸ਼ਵਾਸ ਚੱਲਦਾ ਵੀ ਹੋਣਾ ਚਾਹੀਦਾ ਹੈ, ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ ਵੀ ਇਹ ਸਾਨੂੰ ਜਿਹੜਾ ਕਿ ਸਾਡੇ 'ਤੇ ਆਹ ਹੋ ਜਾਏਗਾ, ਐਂ ਹੋ ਜਾਏਗਾ। ਸੋ ਇਹੋ ਜਿਹੀਆਂ ਗੱਲਾਂ ਹੀ ਕਿਤੇ ਨਾ ਕਿਤੇ ਫਿਰ ਸਾਡੇ 'ਤੇ ਜਿਹੜਾ ਭਾਰੂ ਹੋ ਜਾਂਦੀਆਂ ਨੇ। ਜਿਹੜੀ ਗੱਲ ਅਸੀਂ ਅੱਜ ਕਰਨ ਜਾ ਰਹੇ ਹਾਂ ਵੀ ਜਦੋਂ ਵੀ ਕਿਸੇ ਦੇ ਘਰੇ ਕੋਈ ਵਿਆਹ ਸ਼ਾਦੀ ਹੁੰਦੀ ਏ ਜਾਂ ਕਦੋਂ ਕਿਸੇ ਦੇ ਘਰੇ ਕੋਈ ਨਵਾਂ ਬੱਚਾ ਪੈਦਾ ਹੁੰਦਾ ਹੈ, ਤਾਂ ਉਹਨਾਂ ਦੇ ਘਰ ਵਿੱਚ ਨਾ ਤਰ੍ਹਾਂ ਤਰ੍ਹਾਂ ਲੋਕ ਆਉਂਦੇ ਨੇ ਵਧਾਈਆਂ ਲੈਣ ਵਾਲੇ, ਵਧਾਈਆਂ ਲੈਣ ਵਾਲੇ ਆਉਂਦੇ ਨੇ। ਕਦੇ ਉਹ ਪਿੰਡਾਂ ਦੇ ਵਿੱਚ ਜਿਹੜੇ ਮੰਗਣ ਵਾਲੇ ਉਹ ਆ ਜਾਂਦੇ ਨੇ, ਕਦੇ ਕੋਈ ਹੋਰ ਆ ਜਾਂਦੇ ਨੇ। ਅਤੇ ਇੱਕ ਹੋਰ ਸਾਡੇ ਜਿਹੜੇ ਰੀਤੀ ਰਿਵਾਜ ਚੱਲਿਆ ਹੋਇਆ ਸਾਡੇ ਜਿਹੜੇ, ਠੀਕ ਹੈ, ਉਹਨਾਂ ਨੂੰ ਕਿੰਨਰ ਕਹਿੰਦੇ ਨੇ ਵੀ ਜਿਹੜੇ ਕਿੰਨਰ ਕਿੰਨਰ ਆਉਂਦੇ ਨੇ ਵਧਾਈਆਂ ਲੈਣ ਵਾਸਤੇ, ਉਹਨਾਂ ਦਾ ਜਿਹੜਾ ਕਿ ਸਰਕਾਰ ਵੱਲੋਂ ਵੀ ਕੋਈ ਰੋਕ ਨਹੀਂ ਲਾਈ ਹੋਈ ਉਹਨਾਂ 'ਤੇ। ਸੋ ਉਹ ਵਧਾਈਆਂ ਲੈਂਦੇ ਨੇ, ਉਹ ਵਧਾਈਆਂ ਵੀ ਕਿੰਨੀਆਂ ਲੈਂਦੇ ਨੇ, ਮੂੰਹ ਮੰਗੀਆਂ ਵਧਾਈਆਂ ਲੈਂਦੇ ਨੇ। ਸੋ ਜਿਹੜੇ ਤਾਂ ਪਰਿਵਾਰ ਖੁਸ਼ੀ ਨਾਲ ਦਿੰਦੇ ਨੇ ਠੀਕ ਹੈ, ਬਾਕੀ ਜਿਹੜੇ ਸਮਰੱਥ ਅਸਮਰੱਥ ਹੁੰਦੇ ਨੇ ਉਨੀ ਵਧਾਈ ਨਹੀਂ ਦੇਣ ਤੇ ਉਹਨਾਂ ਕੋਲ ਜਿੰਨੀ ਉਹ ਦੇਵਣ ਉਨੀ ਲੈ ਲੈਣੀ ਚਾਹੀਦੀ ਹੈ। ਇਹੋ ਜਿਹੀ ਘਟਨਾ ਕੁਛ ਦਿਨਾਂ ਪਹਿਲਾਂ ਵੀ ਵਾਪਰ ਗਈਆਂ ਸੀਗੀਆਂ। ਸੋ ਜੇਕਰ ਕੋਈ ਪਰਿਵਾਰ ਨਹੀਂ ਦੇ ਪਾਉਂਦਾ ਤਾਂ ਉਹਨਾਂ ਦੀ ਬੜੀ ਬੇਇੱਜ਼ਤੀ ਕੀਤੀ ਜਾਂਦੀ ਹੈ, ਉਸ ਪਰਿਵਾਰ ਦੇ ਜਿਹੜਾ ਕਿ ਉਹਨਾਂ ਨੂੰ ਭੰਡਿਆ ਜਾਂਦਾ ਹੈ, ਉਹਨਾਂ ਨੂੰ ਬਦਦੁਆਵਾਂ ਦਿੱਤੀਆਂ ਜਾਂਦੀਆਂ ਨੇ। ਸੋ ਉਹ ਤਾਂ ਹੋ ਗਈ ਇੱਕ ਵੱਖਰੀ ਗੱਲ ਵੀ ਕਹਿੰਦੇ ਉਹਨਾਂ ਦੀ ਬਦਦੁਆ ਬੜੀ ਲੱਗ ਜਾਂਦੀ ਹੈ, ਵੀ ਜਿਹੜੀ ਉਹ ਬਦਦੁਆ ਦਿੰਦੇ ਨੇ ਉਹ ਬਦਦੁਆ ਲੱਗ ਜਾਂਦੀ ਅਤੇ ਫਿਰ ਉਹ ਉਹਨਾਂ ਨਾਲ ਉਹੋ ਜਿਹਾ ਹੁੰਦਾ ਹੈ। ਮੈਂ ਅਸੀਂ ਤਰਕਸ਼ੀਲ ਦੇ ਤੌਰ 'ਤੇ ਜਿਹੜਾ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪਰਮਾਤਮਾ ਨੇ ਲਿਖ ਕੇ ਦੁਨੀਆ 'ਤੇ ਭੇਜਤਾ ਨਾ, ਜੇ ਉਹਦੇ ਨਾਲ ਹੋਣਾ ਹੈ ਜੋ ਉਹ ਹੀ ਹੋਣਾ ਹੈ, ਜੋ ਮਰਜ਼ੀ ਕੋਈ ਕਰ ਲਵੇ, ਭਾਵੇਂ ਕੋਈ ਬਦਦੁਆ ਦੇਵੇ ਅਤੇ ਭਾਵੇਂ ਕੋਈ ਦੁਆ ਦੇਵੇ। ਇਹ ਤਾਂ ਅਤਕਥਨੀਆਂ ਨੇ ਵੀ ਉਹਨਾਂ ਦੀ ਬਦਦੁਆ ਲੱਗ ਜਾਏਗੀ ਜੀ, ਐਂ ਹੋ ਜਾਏਗਾ। ਇਹੋ ਜਿਹੇ ਜਿਹੜੇ ਗੱਲਾਂ 'ਤੇ ਵਿਸ਼ਵਾਸ ਕਰਕੇ ਅਸੀਂ ਜਿਹੜਾ ਸਾਡੇ ਲੋਕ ਡਰ ਜਾਂਦੇ ਨੇ, ਉਹ ਡਰਨ ਤੋਂ ਬਾਅਦ ਅਸੀਂ ਜਿਹੜਾ ਇਹ ਕਹਿੰਦੇ ਹਾਂ। ਹੁਣ ਜਿਹੜਾ ਅੱਜ ਇੱਕ ਘਟਨਾ ਵਾ ਸੋਸ਼ਲ ਮੀਡੀਆ 'ਤੇ ਆ ਰਹੀ ਹੈ ਵੀ ਇੱਕ ਕਿੰਨਰ ਜਿਹੜਾ ਕਿ ਵਧਾਈ ਲੈਣ ਵਾਸਤੇ ਜਾਂਦੇ ਨੇ, ਉਹਨਾਂ ਦੇ ਘਰ ਬੱਚਾ ਹੋਇਆ ਹੁੰਦਾ ਹੈ ਅਤੇ ਉਹਨਾਂ ਕੋਲੋਂ ਜਿਹੜਾ ਕਿ ਗਰੀਬ ਪਰਿਵਾਰ ਹੁੰਦਾ, ਰੋਜੀ ਰੋਟੀ ਵਿਚਾਰਾ ਰੇਹੜੀ ਲਾ ਕੇ ਕਮਾਉਂਦਾ ਹੁੰਦਾ ਅਤੇ ਉਹਨਾਂ ਕੋਲੋਂ ਜਿਹੜਾ ਕਿ ਦੋ ਹਜ਼ਾਰ ਇੱਕੀ ਦੀ ਘਟਨਾ ਚੱਲ ਰਹੀ ਹੈ ਵੀ ਗਿਆਰਾਂ ਸੌ ਰੁਪਈਆ ਮੰਗਦੇ ਨੇ, ਇੱਕ ਨਾਰੀਅਲ ਮੰਗਦੇ ਨੇ ਅਤੇ ਇੱਕ ਸਾੜੀ ਮੰਗਦੇ ਨੇ। ਹੁਣ ਉਹ ਪਰਿਵਾਰ ਉਹਨਾਂ ਕਿੰਨਰਾਂ ਨੂੰ ਸਾੜੀ ਵੀ ਦੇ ਸਕਦਾ, ਨਾਰੀਅਲ ਵੀ ਦੇ ਸਕਦਾ। ਗਿਆਰਾਂ ਸੌ ਰੁਪਈਆ ਕਰੋਨਾ ਕਾਲ ਸੀਗਾ, ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਰੋਜੀ ਰੋਟੀ ਰੁਕੀ ਹੋਈ ਸੀ ਅਤੇ ਗਿਆਰਾਂ ਸੌ ਰੁਪਈਆ ਦੇਣ ਦੇ ਅਸਮਰੱਥ ਸੀਗਾ।
ਉਹਨਾਂ ਨੇ ਉਹਨਾਂ ਨੂੰ ਗਿਆਰਾਂ ਸੌ ਰੁਪਇਆ ਨਹੀਂ ਦਿੱਤਾ ਤੇ ਉਹਨਾਂ ਨੇ ਉਹਨਾਂ ਨਾਲ ਬਹਿਸਬਾਜ਼ੀ ਹੋ ਗਈ। ਬਹਿਸਬਾਜ਼ੀ ਹੋਈ, ਬਹਿਸਬਾਜ਼ੀ ਦੇ ਤੌਰ 'ਤੇ ਕਿੰਨਰ ਜਿਹੜੇ ਚਲੇ ਗਏ, ਲੇਕਿਨ ਰਾਤ ਨੂੰ ਉਹ ਕਿੰਨਰ ਫੇਰ ਆਏ ਉਸਦੇ ਘਰ। ਰਾਤ ਨੂੰ ਆ ਕੇ ਉਹਨਾਂ ਦਾ ਬੱਚਾ ਜਿਹੜਾ ਸੀ, ਜਿਹੜਾ ਬੱਚਾ ਜੰਮਿਆ ਸੀਗਾ ਨਵਾਂ ਬੱਚਾ, ਉਹਨੂੰ ਚੱਕ ਕੇ ਲੈ ਗਏ। ਚੱਕ ਕੇ ਲਿਜਾ ਕੇ ਤੇ ਇੱਕ ਕਹਿੰਦੇ ਵੀ ਨਾਲੇ ਵਿੱਚ ਸੁੱਟ ਦਿੱਤਾ ਉਹ ਬੱਚੇ ਨੂੰ। ਦੇਖੋ ਉਹਨਾਂ ਦਾ ਗੁੱਸਾ ਕਿੰਨਾ, ਤੇ ਉਹਨੂੰ ਨਾਲੇ ਵਿੱਚ ਸੁੱਟ ਦਿੱਤਾ। ਤੇ ਉਹ ਬੱਚਾ ਜਦੋਂ ਸੁਬਾਹ ਹੋਇਆ ਤੇ ਉਹ ਪਰਿਵਾਰ ਲੱਭਦਾ ਫਿਰਿਆ, ਤੇ ਉਹ ਲੱਭਣ ਤੋਂ ਬਾਅਦ ਉਹ ਬੱਚੇ ਨੂੰ ਜਦੋਂ ਦੇਖਿਆ ਤਾਂ ਉੱਥੋਂ ਨਾਲੇ ਦੇ ਵਿੱਚ ਉਸਦੀ ਲਾਸ਼ ਮਿਲੀ। ਤਾਂ ਉਹਨਾਂ ਨੇ ਸ਼ੱਕ ਦੇ ਤੌਰ 'ਤੇ ਜਦੋਂ ਬਹਿਸਬਾਜ਼ੀ ਹੋਈ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਵੀ ਸਾਡੀ ਉਹਨਾਂ ਲੜਾਈ ਹੋਈ ਸੀ, ਤਾਂ ਉਹਨਾਂ ਨੇ ਉਹਨਾਂ ਨੂੰ ਜਿਹੜਾ ਕਿ ਕਿੰਨਰਾਂ ਨੂੰ ਪਕੜਿਆ। ਪੁਲਿਸ ਨੇ ਜਦੋਂ ਪਕੜਨ ਤੋਂ ਬਾਅਦ ਉਹਨਾਂ 'ਤੇ ਕਾਰਵਾਈ ਕੀਤੀ ਤਾਂ ਉਹ ਸਭ ਕੁਛ ਮੰਨ ਗਏ। ਅੱਜ ਉਹਨਾਂ 'ਤੇ ਜਿਹੜਾ ਕਿ ਇੱਕ ਕਤਲ ਦਾ ਦੋਸ਼ ਜਿਹੜਾ ਤੈਅ ਹੋ ਗਿਆ ਔਰ ਉਹਨਾਂ ਦੇ ਉਸ ਕਤਲ 'ਤੇ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਸੋ ਦੇਖੋ ਵੀ ਇਸ ਤਰ੍ਹਾਂ ਦੇ ਜਿਹੜੇ ਵਧਾਈਆਂ ਲੈਣ ਵਾਲੇ, ਪਿਛਲੇ ਦਿਨੀ ਪੰਜਾਬ ਦੇ ਵਿੱਚ ਵੀ ਵਾਪਰਿਆ, ਜਿਹੜਾ ਕਿ ਪੰਜਾਬ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਇਆ ਵੀ ਉਹ ਉਹਨਾਂ ਕੋਲੋਂ ਇਕਵੰਜਾ ਹਜ਼ਾਰ, ਇੱਕ ਲੱਖ ਰੁਪਈਆ ਮੰਗ ਰਹੇ ਸੀਗੇ। ਪਹਿਲਾਂ ਵਿਆਹ ਹੋਇਆ ਉਹਨਾਂ ਦਾ ਤੇ ਇਕਵੰਜਾ ਹਜ਼ਾਰ ਰੁਪਈਆ ਲੈ ਕੇ ਗਏ। ਫਿਰ ਉਹਨਾਂ ਦੇ ਘਰੇ ਬੱਚਾ ਹੋਇਆ ਤਾਂ ਲੱਖ ਰੁਪਈਆ ਮੰਗਦੇ ਸੀ, ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਲੱਖ ਰੁਪਈਆ ਨਹੀਂ ਹੈਗਾ। ਤੇ ਉਹਨਾਂ ਦੇ ਘਰ ਵੀ ਉਹਨਾਂ ਨੇ ਬੜਾ ਉੱਥੇ ਜਿਹੜਾ ਖਰੂੜ ਮਚਾਇਆ ਉਸ ਪਰਿਵਾਰ ਦੇ ਨਾਲ। ਉਹਨਾਂ ਦੇ ਘਰ ਵਿੱਚ ਕਹਿੰਦੇ ਵੀ ਉਹ ਨੰਗਾ ਹੋ ਕੇ ਨੱਚਣ ਲੱਗ ਗਏ, ਤਸਵੀਰਾਂ ਵਾਇਰਲ ਹੋਈਆਂ, ਉਸ ਪਰਿਵਾਰ ਨੂੰ ਬੜਾ ਬੇਇੱਜ਼ਤੀ ਮਹਿਸੂਸ ਹੋਈ। ਪਰ ਇਹਨਾਂ ਨੇ ਉੱਥੇ ਜਿਹੜਾ ਕੀਤਾ ਉਹ ਕਿੰਨਾ ਮੰਦਭਾਗਾ ਹੋਇਆ। ਸਰਕਾਰਾਂ ਕਿਉਂ ਚੁ- ਇਹਨਾਂ ਗੱਲਾਂ 'ਤੇ ਚੁੱਪ ਨੇ? ਕਿਉਂ ਨਹੀਂ ਸਰਕਾਰਾਂ ਇਸ ਪਾਸੇ ਧਿਆਨ ਦਿੰਦੀਆਂ? ਇਹ ਸਮਾਜਿਕ ਮੁੱਦੇ ਨੇ। ਸਮਾਜਿਕ ਮੁੱਦੇ ਜਿਹੜੇ ਅੱਜ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਕੁਛ ਖੁਸ਼ੀ ਨਾਲ ਜਿੰਨਾ ਮਰਜ਼ੀ ਕੋਈ ਦੇ ਦੇਵੇ। ਸੋ ਜਿਹੜਾ ਕਿ ਧੱਕਾ ਕਰਕੇ, ਜਿਹੜਾ ਉਹਨਾਂ 'ਤੇ ਜਿਹੜਾ ਜ਼ਬਰਦਸਤੀ ਕਰਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ ਪਰਿਵਾਰਾਂ ਨੂੰ, ਸੋ ਇਹਨਾਂ 'ਤੇ ਵੀ ਕਾਨੂੰਨ ਬਣਨਾ ਚਾਹੀਦਾ। ਔਰ ਇਹ ਕਾਨੂੰਨ ਜਿਹੜਾ ਕਿ ਇਹੋ ਜਿਹਾ ਹੋਣਾ ਚਾਹੀਦਾ ਵੀ ਇਹਨਾਂ ਨੂੰ ਵੀ ਜਿਹੜਾ ਮੰਗਣ ਦੀ ਕਿਸ ਤਰ੍ਹਾਂ ਇਜਾਜ਼ਤ ਹੋਵੇ, ਉਸ ਹਿਸਾਬ 'ਤੇ ਮੰਗਣ, ਇੱਕ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਨੂੰ ਜਿਹੜੀ ਵਧਾਈ ਲੈਵਣ। ਜੇਕਰ ਇਹਨਾਂ ਵਧਾਈ ਲੈ ਕੇ ਆਪਣਾ ਰੋਜੀ ਰੋਟੀ ਕਮਾਉਣੀ ਹੁੰਦੀ ਹੈ। ਸੋ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨੂੰ ਦੱਸ ਕੇ ਵੀ ਅਸੀਂ ਬਦਦੁਆ ਦੇ ਦਿਆਂਗੇ, ਸਾਡੀ ਬਦਦੁਆ ਨਾਲ, ਇਹ ਵੀ ਸਾਡੇ ਲੋਕ ਵੀ ਜਿਹੜੇ ਸਮਝਣ ਵੀ ਕਿਸੇ ਦੀ ਬਦਦੁਆ ਨਾਲ ਕੁਛ ਨਹੀਂ ਹੁੰਦਾ। ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ, ਠੀਕ ਹੈ, ਵੀ ਇਹੋ ਜਿਹੀਆਂ ਬਦਦੁਆਵਾਂ, ਕਿਉਂਕਿ ਇਹਨਾਂ ਪਰਮਾਤਮਾ ਵੱਲੋਂ ਇਹਨਾਂ ਨੂੰ ਜਿਹੜਾ ਕਿ ਉਹ ਪੈਦਾ ਕੀਤਾ ਜਾਂਦਾ ਵੀ ਨਾ ਇਹ ਜਿਹੜਾ ਨਰ ਹੁੰਦੇ ਨੇ ਨਾ ਮਾਦਾ ਹੁੰਦੇ ਨੇ, ਠੀਕ ਹੈ, ਵਿੱਚ ਸੈਂਟਰ ਵਿੱਚ ਹੁੰਦੇ ਨੇ। ਸੋ ਪਰਮਾਤਮਾ ਦਾ ਦਿੱਤਾ ਹੋਇਆ ਜੋ ਵੀ ਹੁੰਦਾ ਹੈ, ਉਹ ਉਹਨੇ ਪੈਦਾ ਕੀਤਾ ਹੈ, ਉਹਨਾਂ ਨੇ ਆਪਣਾ ਜੀਵਨ ਬਤੀਤ ਕਰਨਾ ਉਸ ਜ਼ਿੰਦਗੀ ਦੇ ਵਿੱਚ। ਸੋ ਸਾਨੂੰ ਵੀ ਵਹਿਮਾਂ ਭਰਮਾਂ ਚੋਂ ਜਿਹੜਾ ਬਾਹਰ ਨਿਕਲਣਾ ਚਾਹੀਦਾ ਔਰ ਜਿਹੜੇ ਲੋਕਾਂ ਨੂੰ ਇਹੋ ਜਿਹੇ ਵਹਿਮਾਂ ਭਰਮਾਂ 'ਚ ਪਾਉਂਦੇ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਨਹੀਂ ਪਾਉਣਾ ਚਾਹੀਦਾ। ਔਰ ਜਿਹੜਾ ਕਿ ਇਹਨਾਂ ਦੀਆਂ ਬਦਦੁਆਵਾਂ ਤੋਂ ਡਰਦੇ ਹਾਂ ਅਸੀਂ ਵੀ ਉਹ ਬਦਦੁਆਵਾਂ ਤੋਂ ਡਰਨ ਦੀ ਵੀ ਲੋੜ ਨਹੀਂ ਕਿ ਬਦਦੁਆ ਨਹੀਂ ਹੁੰਦੀ ਕੁਛ ਵੀ। ਜਿਹੜਾ ਕੋਈ ਜਿੰਨਾ ਕੋਈ ਚਾਹਵੇ ਉਹਨਾਂ ਨੂੰ ਦੇ ਦੇਵੇ ਔਰ ਉਹ ਵੀ ਆਪਣੀ ਜਿੰਨਾ ਲੈ ਕੇ ਤੇ ਖੁਸ਼ੀ ਖੁਸ਼ੀ ਜਿਹੜਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਜਾਣ।
ਉਹਨਾਂ ਦੇ ਨਾਂ 'ਤੇ, ਕਿੰਨਰਾਂ ਦੇ ਨਾਂ 'ਤੇ ਵੀ ਬਹੁਤ ਲੁੱਟਾਂ ਵੀ ਹੋ ਰਹੀਆਂ ਨੇ। ਪਿੱਛੇ ਕਿਹੜੇ ਜਾਅਲੀ ਕਿੰਨਰ ਵੀ ਕੋਈ ਫੜੇ ਗਏ। ਸੋ ਇਹ ਇੱਕ ਬਹੁਤ ਵੱਡਾ ਸਮਾਜਿਕ ਮੁੱਦਾ ਬਣ ਗਿਆ। ਸੋ ਇਸ ਤਰ੍ਹਾਂ ਜਿਵੇਂ ਉਹਨਾਂ ਨੇ ਬੱਚੇ ਨੂੰ ਚੱਕ ਕੇ ਉਹਨੂੰ ਮਾਰ ਦਿੱਤਾ, ਕਿੰਨਾ ਗੁੱਸਾ ਆ ਗਿਆ ਉਹਨਾਂ ਨੂੰ, ਗੁੱਸੇ ਦੇ ਵਿੱਚ ਉਹਨਾਂ ਬੱਚੇ ਦੀ ਜਾਨ ਲੈ ਲਈ। ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਸੋ ਜਿਹੜੀ ਅੱਜ ਦੀ ਤੁਹਾਨੂੰ ਅਸੀਂ ਇਹ ਤਾਜ਼ਾ ਜਾਣਕਾਰੀ ਦਿੱਤੀ ਵੀ ਸਾਨੂੰ ਜਿਹੜਾ ਵਹਿਮਾਂ ਭਰਮਾਂ ਤੋਂ ਪਾਸੇ ਹਟ ਕੇ ਔਰ ਜਿਹੜੇ ਵਧਾਈਆਂ ਲੈਣ ਵਾਲੇ, ਠੀਕ ਹੈ, ਵਧਾਈਆਂ ਜਿੰਨਾ ਆਪਣਾ ਸਮਰੱਥਾ ਦੇ ਮੁਤਾਬਕ ਜ਼ਰੂਰ ਦਿਓ, ਖੁਸ਼ੀ ਨਾਲ ਦਿਓ, ਠੀਕ ਹੈ। ਲੈਣ ਵਾਲਿਆਂ ਨੂੰ ਵੀ ਖੁਸ਼ੀ ਨਾਲ ਲੈਣਾ ਚਾਹੀਦਾ ਔਰ ਕੋਈ ਧੱਕਾ ਜਾਂ ਕੋਈ ਇਹੋ ਜਿਹਾ ਨਹੀਂ ਕਰਨਾ ਚਾਹੀਦਾ ਕਿ ਉਹਨਾਂ ਨੂੰ ਜਿਹੜੀ ਪਰਿਵਾਰ ਨਾਲ ਬੇਇੱਜ਼ਤੀ ਮਹਿਸੂਸ ਹੋਵੇ ਔਰ ਉਹਨਾਂ ਦੇ ਘਰ ਜਿਹੜਾ ਕਿ ਉਹਨਾਂ ਨੂੰ ਇਹੋ ਜਿਹੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਧੰਨਵਾਦ।